ਹੈਲੋ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਟਾਈਮਿੰਗ ਹੋ ਗਈ 12:15 ਤੇ ਆਪਾਂ ਕਰਨ ਲੱਗੇ ਸੀ ਹੁਣ ਆਪਣੇ ਵਲੌਗ ਦੀ ਸਟਾਰਟਿੰਗ। ਤੇ ਅੱਜ ਮੈਂ ਸਵੇਰੇ ਉੱਠ ਕੇ ਕੰਮ ਵਗੈਰਾ ਕਰ ਲਏ ਸੀ, ਪੋਚਾ ਝਾੜੂ ਸਭ ਕਰ ਲਿਆ ਸੀਗਾ ਤੇ ਹੁਣ ਆਪਾਂ ਚੱਲੇ ਹਾਂ ਕਿਤੇ ਘੁੰਮਣ। ਸੋ ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਦੱਸ ਹੀ ਰਹੀ ਸੀ ਕਿ ਅਸੀਂ ਕਿਤੇ ਜਾਣਾ ਹੈ, ਤਾਂ ਅਸੀਂ ਚੱਲੇ ਸੀਗੇ ਤੇ ਮੈਂ ਕਰ ਰਹੀ ਸੀ ਆਪਣੀ packing. ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਈਏ ਵੀਡੀਓ। ਤੇ ਅਸੀਂ ਚੱਲੇ ਹਾਂ ਮਲੋਟ ਇਹਨਾਂ ਦੇ ਨਾਨਕੇ, ਕਿਉਂਕਿ ਨਾ ਇਹਨਾਂ ਦੇ ਜਿਹੜੇ ਮਾਮਾ ਜੀ ਦਾ ਬੇਟਾ ਹੈ ਉਹ ਨਾ 6-7 ਮਹੀਨੇ ਹੋ ਗਏ ਟ੍ਰੇਨਿੰਗ 'ਤੇ ਗਿਆ ਹੋਇਆ ਸੀਗਾ ਤੇ ਉਹ ਹੁਣ ਆਇਆ ਹੈ, ਕਿਉਂਕਿ ਅਸੀਂ ਉਹਨੂੰ ਮਿਲੇ ਨਹੀਂ ਹੈਗੇ। ਤੇ ਮੋਕਸ਼ੀ ਦੇ ਚਾਚੂ ਫੇਵਰੇਟ ਚਾਚੂ ਨੇ, ਉਹਨੂੰ ਬਹੁਤ ਪਿਆਰ ਕਰਦੀ ਹੈ। ਤੇ ਕੁਛ ਹੁਣ ਫਿਰ ਉਹਦੀ ਡਿਊਟੀ ਲੱਗ ਗਈ ਅਸਾਮ, 3 ਸਾਲਾਂ ਵਾਸਤੇ ਉਹਨੇ ਉੱਥੇ ਹੀ ਚਲੇ ਜਾਣਾ। ਫਿਰ ਅਸੀਂ ਸੋਚਿਆ ਚਲੋ ਅਸੀਂ ਮਿਲ ਹੀ ਆਉਂਦੇ ਹਾਂ ਜਾ ਕੇ। ਤੇ ਪਰ ਗਰਮੀ ਬਹੁਤ ਹੈ, ਚਲੋ ਅਸੀਂ ਐਂ ਕਰਾਂਗੇ, ਅਸੀਂ ਸੁਬਾਹ ਸੁਬਾਹ ਘਰੋਂ ਨਿਕਲ ਜਾਂਗੇ ਤੇ 9-10 ਵਜੇ ਤੱਕ ਪਹੁੰਚ ਜਾਂਗੇ। ਅਸੀਂ ਮਲੋਟ ਜਾਣਾ, ਮਲੋਟ ਤੋਂ ਵੀ ਅੱਗੇ ਪਿੰਡ ਹੈ, ਉੱਥੇ ਜਾਣਾ ਹੈਗਾ। ਤੇ ਅਸੀਂ ਜਾਵਾਂਗੇ ਬੱਸ 'ਚ, ਤੇ ਕਿਉਂਕਿ ਬਹੁਤ ਦੂਰ ਹੈ ਨਾ, ਫਿਰ ਇੰਨੀ ਦੂਰ ਦਾ ਸਫ਼ਰ ਬੱਸ 'ਚ ਹੀ ਹੋ ਸਕਦਾ ਜਾਂ ਟ੍ਰੇਨ ਦੇ ਵਿੱਚ, ਬਟ ਅਸੀਂ ਬੱਸ 'ਚ ਜਾਵਾਂਗੇ। ਸਵੇਰੇ ਸਵੇਰੇ 5 ਜਾਂ 6 ਵਜੇ ਘਰੋਂ ਚੱਲ ਪਾਵਾਂਗੇ, ਵੀ ਜਿਹੜਾ 9-10 ਵਜੇ ਤੱਕ ਪਹੁੰਚ ਜਾਈਏ ਗਰਮੀ ਤੋਂ ਪਹਿਲਾਂ ਪਹਿਲਾਂ, ਕਿਉਂਕਿ ਮੈਨੂੰ ਤਾਂ ਬਹੁਤ ਗਰਮੀ ਲੱਗਦੀ ਹੈ ਤੇ ਮੋਕਸ਼ੀ ਵੀ ਫਿਰ ਪਰੇਸ਼ਾਨ ਕਰੇਗੀ ਜ਼ਿਆਦਾ ਗਰਮੀ ਦੇ ਵਿੱਚ। ਸੁਬਾਹ ਸੁਬਾਹ ਪਹੁੰਚ ਜਾਂਗੇ। ਤੇ ਹੁਣ ਮੈਂ ਕਰਨ ਲੱਗੀ ਸੀ packing ਤੇ ਕੰਮ ਕੁਮ ਆਪਾਂ ਕਰ ਲਿਆ ਸਾਰਾ, ਨਾਸ਼ਤਾ। ਤੇ ਮੋਕਸ਼ੀ ਗਈ ਆ ਆਪਣੀ ਉੱਧਰ ਬੂਆ ਘਰ ਖੇਲਣ, ਤੇ ਮੈਂ ਕਿਹਾ ਚਲੋ ਹੁਣ ਕਰਦੀ, ਕਿਉਂਕਿ ਮੈਂ ਪ੍ਰੈਸ ਵੀ ਲਾਉਣੀ ਹੈਗੀ ਆ। ਹੁਣ ਕੁਛ ਕੱਪੜੇ ਪ੍ਰੈਸ ਕਰਨੇ ਆ ਤੇ ਕੁਛ ਮੋਕਸ਼ੀ ਦੀ ਸੈਟਿੰਗ ਕਰਨੀ ਹੈ ਤੇ ਆਪਣੇ। ਵੈਸੇ ਤਾਂ ਅਸੀਂ 2 ਦਿਨਾਂ ਲਈ ਜਾਣਾ, ਜ਼ਿਆਦਾ ਅਸੀਂ ਦਿਨ ਨਹੀਂ ਲਾਣੇ, ਕਿਉਂਕਿ ਮੰਨੂ ਕੋਲ ਟਾਈਮ ਨਹੀਂ ਹੈ, ਫਿਰ ਦੁਕਾਨ ਦਾ ਔਖਾ ਹੋ ਜਾਂਦਾ ਹੈਗਾ। ਤੇ ਫਿਰ ਮੈਂ ਵੀ ਆਪਣੇ 2 ਸੂਟ ਪਾ ਲੂੰਗੀ ਤੇ 2 ਨਾਈਟ ਸੂਟ, ਤੇ ਬਾਕੀ ਮੋਕਸ਼ੀ ਦੇ ਵਾਹਵਾ ਮੈਨੂੰ ਪਾਉਣੇ ਪੈਂਦੇ ਕੱਪੜੇ, ਕਿਉਂਕਿ ਬੱਚਾ ਨਾ ਬੱਚਾ ਗੰਦੇ ਕਰ ਲੈਂਦਾ ਹੈਗਾ। ਤੇ ਮੰਨੂ ਦੇ ਪਾਉਂਗੀ 2 ਸੂਟ, ਮੰਮੀ ਦੇ ਵੀ ਹੋ ਜਾਣਗੇ। ਤੇ ਅਸੀਂ ਤਿੰਨੋਂ ਜਾਣੇ ਚੱਲੇ ਹਾਂ। ਬਾਕੀ ਹੁਣ ਜਦੋਂ ਜਾਵਾਂਗੇ ਪਤਾ ਲੱਗੇਗਾ। ਵੈਸੇ ਸਾਡੀ ਮੰਡੇ ਦੀ ਪਲੈਨਿੰਗ ਹੈ ਜਾਣ ਦੀ, ਬਾਕੀ ਟਾਈਮ ਦੇ ਅਕੋਰਡਿੰਗ ਦੇਖਦੇ ਹਾਂ ਕੀ ਬਣਦਾ ਹੁਣ। ਤੇ ਮੈਂ ਹੁਣ packing ਕਰਦੀ ਹਾਂ ਸਟਾਰਟ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਪਹਿਲੀ ਵਾਰ ਆਇਆ ਮੇਰੀ ਵੀਡੀਓ ਦੇ ਵਿੱਚ। ਤੇ ਮੈਂ ਤੁਹਾਨੂੰ ਹੋਰ ਵੀ ਕੁਝ ਕਹਿਣਾ ਹੈ, ਮੈਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਪਲੀਜ਼ ਮੈਨੂੰ ਸਪੋਰਟ ਕਰੋ ਤੇ ਮੇਰੀ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ ਲਾਸਟ ਤੱਕ। ਮੇਰੀ ਵੀਡੀਓ ਨੂੰ ਜੇ ਲਾਸਟ ਤੱਕ ਨਹੀਂ, ਕਮ ਸੇ ਕਮ ਅੱਧੀ ਤਾਂ ਦੇਖੋ, ਅੱਧੀ ਦੇਖੋ, ਦੇਖੋਗੇ ਤੁਹਾਨੂੰ ਤਾਂ ਹੀ ਕੁਝ ਸਮਝ ਆਏਗਾ। ਤੁਸੀਂ ਮੇਰੀ ਵੀਡੀਓ ਤੇ ਕਲਿੱਕ ਕਰਦੇ ਹੋ ਤੇ ਕਰਕੇ ਤੇ ਆਪਣਾ ਹੋਰ ਸਕਿਪ ਕਰਕੇ ਚਲੇ ਜਾਂਦੇ ਹੋ। ਤੇ ਮੈਂ ਤੁਹਾਨੂੰ ਬਸ ਇਹੀ ਰਿਕੁਐਸਟ ਕਰੂੰਗੀ ਵੀ ਜੇ ਤੁਸੀਂ ਸ਼ੁਰੂ ਕੀਤੀ ਹੈ ਤੇ ਥੋੜ੍ਹਾ ਜਿਹਾ ਉਹਨੂੰ ਥੋੜ੍ਹਾ ਜਿਹਾ ਤਾਂ ਦੇਖੋ, ਤੁਹਾਨੂੰ ਕੁਝ ਸਮਝ ਆਏ ਕਿ ਮੈਂ ਕੀ ਡੇਲੀ ਕੀ ਬੋਲ ਰਹੀ ਹਾਂ, ਆਪਣੇ ਆਪ ਰੂਟੀਨ ਕੀ ਦਿਖਾ ਰਹੀ ਹਾਂ, ਤਾਂ ਹੀ ਕੁਝ ਸਮਝ ਆਏਗਾ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਮੈਂ ਆਪਣੀ packing ਕਰਦੀ ਹਾਂ। ਹਾਲੇ ਮੈਂ ਕੱਪੜੇ ਕੱਢੇ ਨੇ ਕੁਛ। ਮੋਕਸ਼ੀ ਦੀ ਵੈਸੇ ਪਜਾਮੀਆਂ ਵਗੈਰਾ ਮੈਂ ਜ਼ਿਆਦਾ ਪਾਉਂਗੀ, ਕਿਉਂਕਿ ਨਾ ਫਿਰ ਇਹਦਾ ਬੱਚੇ ਦਾ ਇੱਕ ਤਾਂ ਬੱਚੇ ਮੈਲੇ ਬਹੁਤ ਕਰ ਲੈਂਦਾ, ਹਾਲੇ ਕੁਛ ਇਹ ਸੂਸੂ ਵਗੈਰਾ ਕਈ ਵਾਰ ਵਿੱਚ ਕਰ ਲੈਂਦੀ, ਬਟ ਦੱਸਦੀ ਹੈ ਸੂਸੂ ਵਾਲੇ ਵੀ, ਬਟ ਕਈ ਵਾਰ ਬੱਚੇ ਦਾ ਨਹੀਂ ਪਤਾ ਲੱਗਦਾ ਗਾ। ਤੇ ਕਰਦੇ ਹਾਂ ਆਪਾਂ ਹੁਣ packing ਸਟਾਰਟ। ਅੱਜ ਮੈਂ ਵੈਸੇ ਇੱਕ ਗੱਲ ਹੋਰ ਦੱਸਣੀ ਸੀ ਤੁਹਾਨੂੰ, ਮੈਂ ਥ੍ਰੈਡਿੰਗ ਕਰਾ ਕੇ ਆਈ ਹਾਂ। ਇਹ ਦੇਖੋ, ਦਿਖ ਰਿਹਾ ਕਿਵੇਂ ਲੱਗ ਰਹੀ ਹੈ। ਅੱਜ ਮੈਂ ਨਾ ਸਵੇਰੇ ਹੁਣੇ ਪਾਪਾ ਨੂੰ ਲੈ ਗਈ ਸੀ ਸਕੂਟੀ ਤੇ, ਤੇ ਕਰਾ ਕੇ ਆਈ ਹਾਂ। ਨਾਲ ਮੋਕਸ਼ੀ ਮੇਰੇ ਨਾਲ ਚੱਲ ਗਈ ਸੀ, ਬਟ ਇਹਨੇ ਮੈਨੂੰ ਬਿਲਕੁਲ ਵੀ ਤੰਗ ਨਹੀਂ ਕਰਿਆ। ਮੈਂ ਆਰਾਮ ਨਾਲ ਕਰਾ ਲਈ ਥ੍ਰੈਡਿੰਗ, ਬਿਲਕੁਲ ਵੀ ਪਰੇਸ਼ਾਨ ਨਹੀਂ ਕਰਿਆ ਇਹਨੇ ਮੈਨੂੰ। ਤੇ ਬਸ ਮੈਂ ਕਰਾ ਕੇ ਆਈ, ਤਾਂ ਹੀ ਤਾਂ ਅੱਜ ਮੇਰਾ ਮੂੰਹ ਚਮਕ ਰਿਹਾ ਹੈ ਨਾ। ਚਲੋ, ਕਿਉਂਕਿ ਫਿਰ ਕਿਤੇ ਬਾਹਰ ਜਾਣਾ ਚੰਗਾ ਨਹੀਂ ਲੱਗਦਾ ਨਾ, ਥ੍ਰੈਡਿੰਗ ਤਾਂ ਕਰਾਉਣੀ ਪੈਣੀ ਸੀਗੀ। ਤੇ ਸੋ ਹਾਂਜੀ ਫਰੈਂਡਸ, ਇੱਥੇ ਹੁਣ ਮੈਂ ਕਰਨ ਲੱਗੀ ਸੀ packing. ਪਹਿਲਾਂ ਮੈਂ ਆਪਣੀ ਅਲਮੀਰਾ ਦੇ ਵਿੱਚੋਂ ਕੱਢੇ ਸੂਟ ਆਪਣੇ ਪਾਉਣ ਵਾਲੇ, ਫਿਰ ਮੈਂ ਨਾਈਟ ਸੂਟ ਕੱਢੇ। ਮੈਂ ਕਿਹਾ ਚਲੋ ਜਿਹੜੇ ਜਿਹੜੇ ਲੈ ਕੇ ਜਾਂਦੇ ਉਹ ਪਾ ਲੈਣੇ। ਨਾਲ ਮੋਕਸ਼ੀ ਦੇ ਕੱਪੜੇ ਫਿਰ ਉਹਦੀ ਅਲਮੀਰਾ 'ਚੋਂ ਕੱਢ ਲਏ ਸੀ। ਨਾਲ ਮੈਂ ਮੰਨੂ ਦੇ ਕੱਪੜੇ ਰੱਖ ਦਿੱਤੇ। ਮੈਂ ਇਹਨਾਂ ਦੀਆਂ ਪੈਂਟਾਂ ਹਾਲੇ ਨਹੀਂ ਰੱਖੀਆਂ ਸੀ। ਮੈਂ ਕਿਹਾ ਚਲੋ ਜਿਹੜੀ ਕਹਿਣਗੇ ਐਨ ਟਾਈਮ 'ਤੇ ਉਹੀ ਪਾਉਂਗੀ, ਕਿਉਂਕਿ ਫਿਰ ਮੈਨੂੰ ਪਤਾ ਨਹੀਂ ਸੀ ਇਹਨਾਂ ਨੇ ਕਿਹੜੀ ਪੈਂਟ ਲੈਣੀ, ਇਹਨਾਂ ਤੋਂ ਪੁੱਛ ਕੇ ਹੀ ਪਾਉਂਗੀ। ਬਾਕੀ ਮੈਂ ਸਾਰਾ ਸਮਾਨ ਇਹਨਾਂ ਦਾ ਵੀ ਪਾ ਲਿਆ ਸੀ, ਆਪਣਾ ਵੀ ਪੈਕ ਕਰ ਲਿਆ ਸੀਗਾ। ਅਤੇ ਹੁਣ ਅਸੀਂ ਚੱਲੇ ਹਾਂ ਘੁੰਮਣ। ਅਤੇ ਮੇਰੀ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣਾ ਅਤੇ ਤੁਹਾਡੇ ਲਈ ਬਹੁਤ ਵਧੀਆ ਵਧੀਆ ਵਲੋਗਸ ਆਉਂਦੇ ਰਹਿਣਗੇ। ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਸੀ, ਵੈਸੇ ਤਾਂ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਹਰ ਰੋਜ਼ ਆਪਣੀ ਵੀਡੀਓ ਪਾਵਾਂ, ਠੀਕ ਹੈ, ਅਤੇ ਜੇ ਇੱਕ ਦਿਨ ਵੀ ਮਿਸ ਹੋ ਗਈ ਤਾਂ ਮੈਨੂੰ ਮਾਫ ਕਰਿਓ।
ਵੀ ਐਵੇਂ ਹੈ ਨਾ, ਕਿਤੇ ਆਪਾਂ ਬਾਹਰ ਗਏ ਹਾਂ, ਕਈ ਵਾਰ ਕੰਮ ਨਹੀਂ ਹੋ ਪਾਉਂਦਾ, ਕਿਉਂਕਿ ਜੀਆਂ ਦੇ ਵਿੱਚ ਗਏ ਹਾਂ, ਜੇ ਉਹਨਾਂ ਕੋਲ ਬੈਠ ਕੇ ਚਾਰ ਗੱਲਾਂ ਨਾ ਕਰੀਆਂ, ਫਿਰ ਉਹਦਾ ਵੀ ਕੀ ਫਾਇਦਾ ਜਾਣ ਦਾ। ਮੈਂ ਬਹੁਤ ਆਪਦੇ ਵੱਲੋਂ ਕੋਸ਼ਿਸ਼ ਕਰੂੰਗੀ ਕਿ ਮੈਂ ਆਪਣੀ ਵੀਡੀਓ ਰੈਗੂਲਰ ਪਾ ਸਕਾਂ। ਵੈਸੇ ਤਾਂ ਅਸੀਂ 2 ਦਿਨ ਹੀ ਜਾਣਾ, ਇਸ ਤੋਂ ਜ਼ਿਆਦਾ ਦਿਨ ਅਸੀਂ ਨਹੀਂ ਲਾਣੇ। ਅਗਰ ਕੋਈ ਮਜਬੂਰੀ ਹੁੰਦੀ ਹੈ, ਮੇਰੇ ਤੋਂ ਵੀਡੀਓ ਨਹੀਂ ਪੈ ਹੁੰਦੀ, ਤਾਂ ਮੇਰੀ ਮਜਬੂਰੀ ਨੂੰ ਜ਼ਰੂਰ ਸਮਝਿਓ। ਅਤੇ ਬਾਕੀ ਮੈਂ ਤੁਹਾਡੇ ਨਾਲ ਕਨੈਕਟ ਰਹੂੰਗੀ, ਕੋਈ ਐਸੀ ਗੱਲ ਨਹੀਂ ਹੈ। ਅਤੇ ਹੁਣ ਬਸ ਮੈਂ ਆਪਣੀ packing ਕਰ ਰਹੀ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਜਿਹੜੇ ਕੱਪੜੇ ਕੱਢ ਲਏ ਸੀ ਉਹ ਮੈਂ ਰੱਖ ਲਏ ਸੀਗੇ ਕੋਲ, ਅਤੇ ਜਿਹੜੇ ਮੈਨੂੰ ਲੱਗਿਆ ਕਿ ਪ੍ਰੈਸ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ ਮੈਂ ਪ੍ਰੈਸ ਕਰਿਆ, ਕਿਉਂਕਿ ਫਿਰ ਮੈਂ ਕਿਹਾ ਹੈ ਨਾ ਆਪਾਂ ਕਿਤੇ ਬਾਹਰ ਜਾਈਦਾ, ਐਵੇਂ ਉੱਥੇ ਕਿੱਥੇ ਪ੍ਰੈਸ ਕਰਾਂਗੇ ਯੇ ਵੋ। ਹੁਣ ਮੈਂ ਘਰੋਂ ਹੀ ਆਪਣੀ ਸਾਰਾ ਕੰਮ ਕੰਪਲੀਟ ਕਰਕੇ ਲਿਜਾਊਂਗੀ ਕਿ ਮੈਂ ਆਪਣੀ ਪ੍ਰੈਸ ਕਰ ਹੀ ਲੈਂਦੀ ਹਾਂ, ਹੈ ਨਾ। ਅਤੇ ਫਿਰ ਐਵੇਂ ਹੋ ਜਾਂਦਾ ਵੀ ਆਪਾਂ ਜਦੋਂ ਜਿਹੜੀ ਚੀਜ਼ ਪਾਉਣੀ ਆ, ਆਪਾਂ ਐਵੇਂ ਹੀ ਪਾ ਲੈਂਦੇ ਹਾਂ ਕਿ ਆਪਾਂ ਨੂੰ ਫਿਰ ਚਿੰਤਾ ਤਾਂ ਨਹੀਂ ਹੁੰਦੀ ਕਿ ਪ੍ਰੈਸ ਕਰਨਾ। ਮੋਕਸ਼ੀ ਦੇ ਵੀ ਕੁਝ ਕੱਪੜੇ ਸੀ, ਉਹ ਵੀ ਪ੍ਰੈਸ ਕਰ ਲਏ, ਮੰਨੂ ਦੇ ਵੀ ਕਰ ਲਏ, ਆਪਣੇ ਵੀ ਕਰ ਲਏ ਸੀਗੇ ਮੈਂ ਵੀ ਚਲੋ। ਅਤੇ ਮੈਂ ਫਿਰ ਆਪਣਾ packing ਕਰਕੇ ਅਤੇ ਨਾਲ ਫਿਰ ਮੈਨੂੰ ਭੁੱਖ ਵੀ ਲੱਗੀ ਸੀ ਥੋੜ੍ਹੀ ਦੇਰ ਬਾਅਦ। ਮੈਂ ਕਿਹਾ ਮੈਨੂੰ ਬਹੁਤ ਤੇਜ਼ ਭੁੱਖ ਲੱਗੀ, ਫਟਾਫਟ ਫਿਰ ਮੈਂ ਆਪਣੀ ਰੋਟੀ ਬਣਾਈ, ਰੋਟੀ ਖਾਈ, ਕਿਉਂਕਿ ਨਾ ਸੁਬਹ ਮੈਂ ਉੱਠਣ ਤੋਂ ਪਹਿਲਾਂ ਹੀ, ਮੇਰੇ ਉੱਠਣ ਤੋਂ ਪਹਿਲਾਂ ਹੀ ਮੰਮੀ ਨੇ ਅੱਜ ਨਾਸ਼ਤਾ ਬਣਾ ਲਿਆ ਸੀਗਾ ਅਤੇ ਪਾਪਾ ਮੰਮੀ ਨੇ ਕਰ ਲਿਆ ਸੀ। ਮੋਕਸ਼ੀ ਮੇਰੇ ਤੋਂ ਪਹਿਲਾਂ ਹੀ ਉੱਠ ਗਈ ਸੀ ਅੱਜ ਅਤੇ ਉਹ ਆਪਣੇ ਦਾਦਾ ਨਾਲ ਖੇਲਣ ਲੱਗ ਗਈ ਸੀ। ਪਤਾ ਨਹੀਂ ਮੇਰੇ ਤੋਂ ਸੁਬਾਹ ਮੈਨੂੰ ਕੀ ਹੋ ਰਿਹਾ ਸੀ ਅੱਜ, ਮੇਰੇ ਤੋਂ ਉੱਠਿਆ ਹੀ ਨਹੀਂ ਜਾ ਰਿਹਾ ਸੀਗਾ, ਅਜੀਬ ਜਿਹਾ ਹੋ ਰਿਹਾ ਸੀ ਮੈਨੂੰ ਕੁਛ ਪਤਾ ਨਹੀਂ। ਅੱਜ ਕੱਲ੍ਹ ਨਾ ਜਿਵੇਂ ਆਪਾਂ ਏਸੀ ਨੀਚੇ ਸੌਂਦੇ ਹਾਂ ਨਾ, ਮੇਰੇ ਅੱਜ ਕੱਲ੍ਹ ਹੱਥ ਸੌਣ ਲੱਗ ਗਏ, ਹੱਥ ਅਤੇ ਬਾਂਹ ਪੂਰੀ ਸੌ ਜਾਂਦੀ ਇੱਕ ਸਾਈਡ ਵਾਲੀ, ਅਤੇ ਫਿਰ ਮੈਨੂੰ ਦਿੱਕਤ ਆ ਰਹੀ ਆ ਉੱਠਣ 'ਚ, ਕਿਉਂਕਿ ਏਸੀ ਹੈ ਨਾ, ਏਸੀ ਦੇ ਮੈਨੂੰ ਏਸੀ ਜ਼ਿਆਦਾ ਮਾਫਕ ਵੀ ਨਹੀਂ ਨਾ ਹੈਗਾ, ਉਹਦੇ ਕਰਕੇ ਦਿੱਕਤ ਆ ਰਹੀ ਹੈਗੀ ਮੈਨੂੰ। ਅਤੇ ਚਲੋ ਕੋਈ ਨਹੀਂ, ਫਿਰ ਮੈਂ ਉੱਠਦੇ ਸਾਰ ਆਪਣਾ ਚਾਹ ਨਾਲ ਪਰੌਂਠੀ ਖਾ ਲਈ ਸੀ ਸੁਬਾਹ 8 ਕੁ ਵਜੇ, 8, 8:15। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਨੂੰ 1 ਵਜੇ ਇੰਨੀ ਜਲਦੀ ਅੱਜ ਭੁੱਖ ਲੱਗ ਗਈ, ਕਿਉਂਕਿ ਅੱਜ ਸੰਡੇ ਸੀਗਾ ਅਤੇ ਸੰਡੇ ਨੂੰ ਹੀ ਮੈਂ ਸ਼ੂਟਿੰਗ ਕਰ ਲਈ ਸੀਗੀ। ਜਿਹੜੀ ਵੀਡੀਓ ਤੁਸੀਂ ਮੇਰੀ ਮੰਗਲਵਾਰ ਨੂੰ ਦੇਖੋਗੇ, ਆਹ ਵਾਲੀ ਵੀਡੀਓ ਮੇਰੀ ਮੈਂ ਸੰਡੇ ਨੂੰ ਸ਼ੂਟਿੰਗ ਕਰੀ ਸੀਗੀ, ਕਿਉਂਕਿ ਫਿਰ ਮੈਨੂੰ ਐਂ ਸੀ ਨਾ ਕਿ ਵੀ ਮੈਂ ਆਪਣੀ packing ਕਰਦੀ, ਜੋ ਚੀਜ਼ ਮੈਂ ਆਪਣੀ ਕਰ ਰਹੀ ਹਾਂ ਉਹ ਤੁਹਾਨੂੰ ਸਾਰਿਆਂ ਨਾਲ ਮੈਂ ਸ਼ੇਅਰ ਕਰਾਂ। ਤਾਂ ਮੇਰੇ ਦਿਲ 'ਚ ਇਹੀ ਸੀਗੀ ਕਿ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਇੱਕ ਚੀਜ਼ ਦਿਖਾਵਾਂ ਕਿ ਮੈਂ ਕਿੱਥੇ ਜਾ ਰਹੀ ਹਾਂ, ਜਾਂ ਕੀ ਮੈਂ ਕੱਪੜਾ ਲਿਆ ਜਾਂ ਮੈਂ ਕਿੱਥੇ ਘੁੰਮ ਰਹੀ। ਮੈਂ ਹਰ ਚੀਜ਼ ਕੋਸ਼ਿਸ਼ ਪੂਰੀ ਕਰੂੰਗੀ ਕਿ ਤੁਹਾਡੇ ਨਾਲ ਸਭ ਕੁਛ ਸ਼ੇਅਰ ਕਰਾਂ। ਅਤੇ ਬਾਕੀ ਅਗਰ ਕੋਈ ਗਲਤੀ ਹੋਈ ਸ਼ਲਤੀ ਹੋਈ, ਮੈਨੂੰ ਮਾਫ ਕਰਿਓ ਆਪਣੀ ਭੈਣ ਸਮਝ ਕੇ। ਅਤੇ ਬਸ ਹੁਣ ਆਪਣਾ ਮੈਂ ਪ੍ਰੈਸ ਹੀ ਕਰ ਰਹੀ ਸੀਗੀ ਅਤੇ ਨਾਲ ਨਾਲ ਮੈਂ ਪਾਪਾ ਨਾਲ ਗੱਲਾਂ ਕਰ ਰਹੀ ਸੀਗੀ। ਅਤੇ।
ਹੁਣ ਜਦੋਂ ਮੇਰੇ ਫਿਰ ਕੱਪੜੇ ਪ੍ਰੈਸ ਹੋ ਜਾਂਦੇ ਆ, ਫਿਰ ਮੈਂ ਆਪਣੇ ਰੂਮ ਦੇ ਵਿੱਚ ਆਉਂਦੀ ਹਾਂ। ਮੈਂ ਸੋਚਿਆ ਮੈਂ ਕਿਹਦੇ 'ਚ ਕੱਪੜੇ ਪਾਵਾਂ, ਕਿ ਫਿਰ ਮੈਂ ਸੋਚਿਆ ਕਿ ਚਲੋ ਆਪਾਂ ਇੱਕ ਅਟੈਚੀ ਹੀ ਬਣਾ ਲੈਂਦੇ ਹਾਂ ਕਿ ਕੱਪੜੇ ਜਿਹੜੇ ਪ੍ਰੈਸ ਕੀਤੇ ਹੋਏ ਨੇ ਨਾ ਤਾਂ ਵੱਟੋ ਵੱਟ ਹੋਣਗੇ। ਜੇ ਬੈਗ ਵੀ ਲੈਂਦੇ ਹਾਂ ਤਾਂ ਕੱਪੜੇ ਫਿਰ ਵੱਟੋ ਵੱਟ ਹੋ ਜਾਂਦੇ ਆ ਨਾ। ਤਾਂ ਫਿਰ ਮੈਂ ਅਟੈਚੀ 'ਚ ਸਾਡੇ ਤਿੰਨਾਂ ਦੇ ਕੱਪੜੇ ਪਾ ਲਏ ਗੇ, ਮੇਰਾ, ਮੋਕਸ਼ੀ ਦਾ ਅਤੇ ਮੰਨੂ ਦੇ, ਕਿਉਂਕਿ 2 ਦਿਨਾਂ ਲਈ ਜਾਣਾ, ਜ਼ਿਆਦਾ ਕੱਪੜੇ ਹੈ ਨਹੀਂ ਗੇ, ਦੋ ਦੋ ਸੂਟ ਤਾਂ ਲਏ ਆ ਸਾਰੇ। ਅਤੇ ਫਿਰ ਆ ਗਏ ਸੀਗੇ ਅਤੇ ਮੇਰਾ ਅਟੈਚੀ ਉੱਪਰ ਪਿਆ ਸੀ ਅਲਮਾਰੀ ਦੇ ਉੱਪਰ, ਤਾਂ ਫਿਰ ਉਹਨੂੰ ਕੱਢਿਆ, ਕੱਪੜੇ ਦੇ ਵਿੱਚ ਮੈਂ ਲਪੇਟ ਕੇ ਰੱਖਿਆ ਹੋਇਆ ਸੀਗਾ ਕਿ ਡਸਟ ਧੂੜ ਤੋਂ ਬਚੀ ਰਵੇ ਅਟੈਚੀ। ਅਤੇ ਫਿਰ ਮੈਂ ਉਹਨੂੰ ਨੀਚੇ ਉਤਾਰਿਆ, ਉਹ ਲਗਾ ਕੇ ਆਪਣੀ ਥੱਲੇ ਚੇਅਰਸ ਲਗਾ ਕੇ, ਫਿਰ ਉਹਨੂੰ ਮੈਂ ਸਾਰਾ ਸਾਫ਼ ਕਰਿਆ। ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਕੱਪੜੇ ਪਾਏ ਅਤੇ ਕੱਪੜੇ ਪਾਉਣ ਤੋਂ ਬਾਅਦ ਫਿਰ ਮੈਂ ਆਪਣਾ ਥੋੜ੍ਹਾ ਜਿਹਾ ਮੇਕਅਪ ਦਾ ਸਮਾਨ ਪਾ ਲਿਆ, ਜਿਵੇਂ ਆਪਣੀ ਕਰੀਮ ਪਾ ਲਈ ਡੇਲੀ ਯੂਜ਼ ਵਾਸਤੇ, ਲਿਪਸਟਿਕ, ਬਿੰਦੀ। ਜ਼ਿਆਦਾ ਕੁਛ ਮੈਨੇ ਨਹੀਂ ਪਾਇਆ ਕਿਉਂਕਿ ਆਪਾਂ ਕਿਹੜਾ ਕਿਤੇ ਜਾਣਾ, ਘਰ ਹੀ ਰਹਿਣਾ ਹੈਗਾ। ਅਤੇ ਉਸ ਤੋਂ ਜ਼ਿਆਦਾ ਕੁਛ ਮੈਂ ਨਾ ਲਾਉਂਦੀ ਹਾਂ, ਨਾ ਹੀ ਮੈਨੂੰ ਜ਼ਰੂਰਤ ਹੈ ਜ਼ਿਆਦਾ ਕੁਛ ਲਾਉਣ ਦੀ, ਕਿਉਂਕਿ ਮੇਰਾ ਰੰਗ ਸਾਫ਼ ਹੀ ਹੈ ਅਤੇ ਜ਼ਿਆਦਾ ਕੁਛ ਮੈਂ ਨਹੀਂ ਲਾਉਂਦੀ ਆਪਣੇ ਫੇਸ 'ਤੇ, ਕਿਉਂਕਿ ਇੱਕ ਤਾਂ ਗਰਮੀ, ਗਰਮੀ 'ਚ ਉਵੇਂ ਹੀ ਪਸੀਨੇ ਨਾਲ ਆਪਣਾ ਸਾਰਾ ਕੁਛ ਖਰਾਬ ਹੀ ਹੋ ਜਾਣਾ ਹੈਗਾ। ਇਹ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ ਅਤੇ ਮੈਨੂੰ ਇਹ ਵੀ ਟੈਨਸ਼ਨ ਹੋਈ ਪਈ ਹੈ ਕਿ ਮੋਕਸ਼ੀ ਨਾਲ ਪਤਾ ਨਹੀਂ ਇੰਨੀ ਗਰਮੀ 'ਚ ਅਸੀਂ ਕਿਵੇਂ ਜਾਵਾਂਗੇ ਜਾਂ ਕੀ ਹੋਏਗਾ। ਮੈਨੂੰ ਤਾਂ ਗਰਮੀ 'ਚ ਬਿਲਕੁਲ ਵੀ ਪਸੰਦ ਨਹੀਂ ਹੈਗੀ। ਚਲੋ ਕੋਈ ਨਹੀਂ, ਹੁਣ ਜਿਵੇਂ ਜਾਵਾਂਗੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਬਸ ਅੱਜ ਦਾ ਸਾਰਾ ਦਿਨ ਬਹੁਤ ਵਧੀਆ ਰਿਹਾ ਅਤੇ ਮੋਕਸ਼ੀ ਨਾਲ ਹੀ, ਮੋਕਸ਼ੀ ਦੁਪਹਿਰੇ ਸੋ ਗਈ ਸੀਗੀ ਅੱਜ, ਥੋੜ੍ਹਾ ਚਿਰ ਸੋ ਗਈ ਸੀ, 2 ਕੁ ਘੰਟੇ ਸੁੱਤੀ ਆਰਾਮ ਨਾਲ, ਕਿਉਂਕਿ ਸਵੇਰੇ ਜਲਦੀ ਉੱਠੀ ਹੋਈ ਸੀ ਕਿ ਫਿਰ ਦੁਪਹਿਰੇ ਸੋ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਨਾਲ ਮੈਂ ਇੱਕ ਹੋਰ ਵੀਡੀਓ ਦੀ ਐਡੀਟਿੰਗ ਕਰਨੀ ਸੀਗੀ ਅਤੇ ਮੈਂ ਕਿਹਾ ਚਲੋ ਆਪਣੀ ਵੀਡੀਓ ਦੀ ਐਡੀਟਿੰਗ ਕਰਦਾ ਵੀ ਕੱਲ੍ਹ ਤੁਸੀਂ ਸਾਰਿਆਂ ਨੇ ਦੇਖਣੀ ਹੋਈ ਹੈ। ਫਿਰ ਮੈਂ ਉਹ ਵੀ ਆਪਣਾ ਕੰਮ ਕਰਦੀ ਰਹੀ ਨਾਲ ਨਾਲ। ਫਿਰ ਉਸ ਤੋਂ ਬਾਅਦ ਜਦੋਂ ਮੇਰਾ ਸਾਰਾ ਕੰਮ ਕੰਪਲੀਟ ਹੋ ਗਿਆ, ਫਿਰ ਘੰਟਾ ਕੁ ਮੈਂ ਵੀ ਮੋਕਸ਼ ਨਾਲ ਰੈਸਟ ਕਰ ਲਿਆ ਸੀ। ਫਿਰ ਉੱਠ ਕੇ ਫਿਰ ਮੈਂ ਆਪਣੀ ਚਾਹ ਚੂਹ ਬਣਾਈ, ਪਾਪਾ ਨੂੰ ਦਿੱਤੀ। ਮੰਮੀ ਹੋਰਾਂ ਨੇ ਵੈਸੇ ਚਾਹ ਇੱਕ ਵਾਰ ਮੇਰੇ ਤੋਂ ਪਹਿਲਾਂ, ਮੇਰੇ ਉੱਠਣ ਤੋਂ ਪਹਿਲਾਂ ਪੀ ਲਈ ਸੀਗੀ, ਪਰ ਮੈਂ ਫਿਰ ਵੀ ਬਣਾਈ ਤਾਂ ਫਿਰ ਦੇ ਦਿੱਤੀ ਸੀ। ਅਤੇ ਫਿਰ ਅਸੀਂ ਸਾਰਿਆਂ ਨੇ ਚਾਹ ਪੀ ਕੇ ਫਿਰ ਉਸ ਤੋਂ ਬਾਅਦ ਫਿਰ ਮੋਕਸ਼ੀ ਉੱਠ ਗਈ ਅਤੇ ਮੈਂ ਵੀ ਨਾਲ ਪਰੌਂਠੀ ਬਣਾ ਲਈ ਸੀਗੀ। ਮੈਂ ਕਿਹਾ ਚਲ ਨਾਲ ਪਰੌਂਠੀ ਖਾਂਦੇ ਹਾਂ, ਚਾਹ ਨਾਲ ਕੁਛ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ। ਅਤੇ ਫਿਰ ਨਾਲ ਹੀ ਮੇਰੇ ਮੋਕਸ਼ੀ ਨੇ ਖਾ ਲਈ ਪਰੌਂਠੀ। ਵੈਸੇ ਤਾਂ ਇਹ ਰੋਟੀ ਬਹੁਤ, ਜਿੱਦਣ ਦੀ ਸਕੂਲੋਂ ਛੁੱਟੀਆਂ ਹੋਈਆਂ ਨਾ, ਉੱਦਣ ਦੀ ਰੋਟੀ ਮੇਰੇ ਕੋਲ ਬਹੁਤ ਘੱਟ ਖਾਂਦੀ ਹੈ। ਅੱਜ ਵੈਸੇ ਅਸੀਂ ਇਹਨੂੰ ਦਲੀਆ ਵੀ ਬਣਾ ਕੇ ਦਿੱਤਾ ਸੀਗਾ ਵੀ ਚੱਲ ਖਾ ਲਏ, ਪਰ ਇਹਨੇ ਬਿਲਕੁਲ ਵੀ ਮੂੰਹ ਨਹੀਂ ਲਾਇਆ। ਅਤੇ ਹੁਣ ਮੈਂ ਦਾਲ ਬਣਾਈ ਸੀ ਸ਼ਾਮੀ ਅਤੇ ਮੈਂ ਕਿਹਾ ਖਾ ਲੈ, ਕਹਿੰਦੀ ਨਹੀਂ ਖਾਣਾ, ਕੁਛ ਨਹੀਂ ਖਾਂਦੀ, ਪਤਾ ਨਹੀਂ ਕੀ ਚੱਕਰ ਹੈ।
ਸੋ ਹਾਂਜੀ ਦੋਸਤੋ, ਹੁਣ ਇਸ ਤੋਂ ਬਾਅਦ ਫਿਰ ਮੈਂ ਆਪਣੀ packing ਕਰਨ ਤੋਂ ਬਾਅਦ ਜਦੋਂ ਵੀ ਤੁਸੀਂ ਮੇਰਾ ਵਲੋਗ ਦੇਖ ਲੈਣਾ, ਹੁਣ ਅਗਲਾ ਵਲੋਗ ਤੁਹਾਨੂੰ ਉੱਥੇ ਪਹੁੰਚ ਕੇ ਹੀ ਮੈਂ ਪਾਉਂਗੀ, ਵੀ ਤੁਹਾਨੂੰ ਉੱਥੇ ਜਾ ਕੇ ਮੈਂ ਜਿਨ੍ਹਾਂ ਨਾਲ ਰਹੂੰਗੀ, ਬੈਠੂੰਗੀ, ਉੱਠੂੰਗੀ, ਤੁਹਾਨੂੰ ਉਹੀ ਮੇਰਾ ਵਲੋਗ ਦਿਸੇਗਾ। ਅਤੇ ਮੇਰੀ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਕੋਈ ਮੇਰੇ ਚੈਨਲ 'ਚ ਪਹਿਲੀ ਵਾਰ ਆਇਆ, ਅਤੇ ਇੱਕ ਲਾਈਕ ਕਰ ਦਿਆ ਕਰੋ ਯਾਰ, ਤੁਹਾਡੇ ਲਾਈਕ ਨਾਲ ਕੁਛ ਨਹੀਂ ਹੁੰਦਾ, ਪਰ ਸਾਡੇ ਵਰਗਿਆਂ ਨੂੰ ਮੋਟੀਵੇਸ਼ਨ ਮਿਲ ਜਾਂਦਾ ਕਿ ਸ਼ਾਇਦ ਤਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈ। ਅਤੇ ਇਸੇ ਤਰੀਕੇ ਨਾਲ ਰੋਜ਼ ਮੈਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲਿਆਉਂਦੀ ਰਹੂੰਗੀ। ਮੈਨੂੰ ਆਪਣਾ ਬਹੁਤ ਸਾਰਾ ਪਿਆਰ ਦੇਣਾ। ਅਤੇ ਹੁਣ ਬਸ ਆਪਾਂ ਆਪਣੀ packing ਹੋ ਜਾਏਗੀ ਡਨ, ਫਿਰ ਆਪਾਂ ਜਾਵਾਂਗੇ ਘੁੰਮਣ। ਅਸੀਂ ਬਹੁਤ ਵਿਆਹ ਤੋਂ ਬਾਅਦ ਤਾਂ ਅਸੀਂ ਕਿਤੇ ਘੁੰਮਣ ਹੀ ਨਹੀਂ ਗਏ, ਹੁਣ ਬਹੁਤ ਚਾਅ ਚੜ੍ਹਿਆ ਪਿਆ ਕਿ ਚਲੋ ਅਸੀਂ ਕਿਤੇ ਚੱਲੇ ਹਾਂ। ਇਸ ਤੋਂ ਬਾਅਦ ਫਿਰ ਮੈਂ ਜਦੋਂ ਆ ਜਾਊਂਗੀ, ਫਿਰ ਜਾਵਾਂਗੇ ਆਪਾਂ ਮੋਕਸ਼ ਦੇ ਨਾਨਕੇ, ਅਤੇ ਫਿਰ ਉਹ ਵੀ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਊਂਗੀ। ਉੱਥੇ ਜਾ ਕੇ ਮੈਂ ਆਪਣੀ ਵੀਡੀਓਜ਼ ਰੈਗੂਲਰ ਰੱਖੂੰਗੀ ਅਤੇ ਰੈਗੂਲਰ ਸ਼ੂਟਿੰਗ ਕਰੂੰਗੀ। ਅਤੇ ਬਾਕੀ ਆਪਾਂ ਹੁਣ ਜੇ ਕੰਮ ਸ਼ੁਰੂ ਕਰਿਆ ਤਾਂ ਇਹ ਤੋਂ ਆਪਾਂ ਪਿੱਛੇ ਨਹੀਂ ਹਟਣਾ, ਆਪਣਾ ਆਪਣਾ ਜਿਹੜਾ ਕੰਮ ਹੈ ਆਪਾਂ ਇਹਨੂੰ ਆਪਣਾ ਸਮਝ ਕੇ ਹੀ ਕਰਨਾ। ਤੁਸੀਂ ਮੇਰੀ ਸਾਰੀ ਫੈਮਿਲੀ ਹੋ, ਤੁਹਾਡੇ ਨਾਲ ਮੈਂ ਡੇਲੀ ਆਪਣੀ ਵੀਡੀਓ, ਆਪਣਾ ਜੋ ਕਰਦੀ ਹਾਂ, ਸਭ ਕੁਛ ਸ਼ੇਅਰ ਕਰਦੀ ਹਾਂ। ਮੈਂ ਬਿਲਕੁਲ ਵੀ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਕਿਸੇ ਵੀ ਤਰ੍ਹਾਂ ਦਾ ਝੂਠ ਨਹੀਂ ਦੱਸਿਆ ਜਾਂ ਕਦੇ ਝੂਠ ਨਹੀਂ ਬੋਲਿਆ। ਜੋ ਆ ਮੈਂ ਜਿੰਨੇ ਵਜੇ ਉੱਠਦੀ ਹਾਂ, ਜਿੰਨੇ ਵਜੇ ਨਹੀਂ ਉੱਠੀ ਜਾਂ ਸੁੱਤੀ, ਜੋ ਸਭ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਦੀ ਹਾਂ, ਕਿਉਂਕਿ ਮੈਂ ਫੋਰਮੈਲਿਟੀ ਨਹੀਂ ਕਰਨਾ ਚਾਹੁੰਦੀ ਕਿਸੇ ਵੀ ਚੀਜ਼ 'ਚ ਵੀ। ਜੇ ਆਪਾਂ ਰਿਸ਼ਤਾ ਬਣਾਇਆ ਤਾਂ ਉਸ ਰਿਸ਼ਤੇ ਨੂੰ ਆਪਾਂ ਸੱਚ ਦੇ ਸੱਚ ਸਮਝ ਕੇ ਚੱਲੀਏ, ਹੈ ਨਾ।
ਹਾਂਜੀ ਫਰੈਂਡਸ, ਤੁਸੀਂ ਮੇਰੀ ਵੀਡੀਓ ਦੇਖ ਹੀ ਲਈ ਹੈ, ਕਿੱਦਾਂ ਲੱਗੀ ਆ ਦੱਸਣਾ ਜ਼ਰੂਰ। ਤੇ ਮੈਂ packing ਸਾਰੀ ਕਰ ਲਈ, ਬਸ ਇਕੱਲੇ ਸਾਡੇ ਬਰੱਸ਼ ਰਹਿ ਗਏ ਪਾਉਣ ਵਾਲੇ ਦੋਨਾਂ ਜਣਿਆਂ ਦੇ, ਦੋਨਾਂ ਤਿੰਨਾਂ ਦੇ, ਤੇ ਉਹ ਆਪਾਂ ਜਿੱਦਣ ਜਾਵਾਂਗੇ ਉਸ ਦਿਨ ਨਾਲ ਦੀ ਨਾਲ ਪਾਵਾਂਗੇ, ਕਿਉਂਕਿ ਸੁਬਹ ਉੱਠ ਕੇ ਤਾਂ ਆਪਾਂ ਬਰੱਸ਼ ਕਰਨਾ ਹੀ ਹੈ ਇੱਕ ਵਾਰ। ਤੇ ਬਾਕੀ ਆਲਮੋਸਟ ਮੈਂ ਸਾਰਾ ਕੁਛ ਪਾ ਲਿਆ, ਕੱਪੜੇ ਮੋਕਸ਼ੀ ਦੇ, ਮੰਨੂ ਦੇ, ਸਾਰੇ ਨਾਈਟ ਸੂਟ, ਮੋਕਸ਼ੀ ਦੇ ਕੱਪੜੇ ਪੂਰੇ, ਤੇ ਮੋਕਸ਼ੀ ਦੇ ਸੈਂਡਲ ਰਹਿ ਗਏ, ਉਹ ਮੈਂ ਇੱਕੋ ਹੀ ਜੋੜਾ ਨੂੰ ਪਵਾ ਕੇ ਲਿਜਾਊਂਗੀ। ਜ਼ਿਆਦਾ ਆਪਾਂ ਭਾਰ ਚੱਕਣਾ ਨਹੀਂ ਹੈਗਾ, ਜ਼ਿਆਦਾ ਸਮਾਨ ਲੈ ਕੇ ਨਹੀਂ ਜਾਣਾ, ਉਹੀ ਉਹੀ ਲੈ ਕੇ ਜਾਣਾ ਜਿਹੜਾ ਜ਼ਰੂਰਤ ਦਾ, ਕਿਉਂਕਿ 2 ਦਿਨ ਹੀ ਰਹਿਣਾ ਹੈ ਨਾ, ਜ਼ਿਆਦਾ ਦਿਨ ਆਪਾਂ ਰਹਿਣਾ ਨਹੀਂ ਹੈਗਾ, ਫਿਰ ਜ਼ਿਆਦਾ ਸਮਾਨ ਕਿਉਂ ਚੱਕੀਏ ਇੰਨਾ ਭਾਰ, ਬੱਸ 'ਤੇ ਜਾਣਾ ਫਿਰ ਐਵੇਂ ਧੱਕੇ ਖਾਣਾ। ਅਤੇ ਬਸ ਇਹੀ ਚੀਜ਼ਾਂ ਸੀ ਜਿਹੜੀਆਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਹੀ ਨੇ ਵੀ ਮੇਰੀ packing ho gyi ਅਤੇ ਆਪਾਂ ਚੱਲੇ ਹਾਂ ਘੁੰਮਣ। ਸੋ ਹੁਣ ਤੁਹਾਨੂੰ ਵੀ ਥੋੜ੍ਹੀ ਆਊਟਿੰਗ ਮਿਲੇਗੀ, ਕਿਉਂਕਿ ਮੈਂ ਰੋਜ਼ ਰੈਗੂਲਰ ਤੁਹਾਨੂੰ ਆਪਣੇ ਘਰ ਦੀਆਂ ਚੀਜ਼ਾਂ ਦਿਖਾ ਰਹੀ ਸੀ, ਘਰ ਦੇ ਵਲੋਗਸ, ਅਤੇ ਹੁਣ ਤੁਹਾਨੂੰ ਵੀ ਥੋੜ੍ਹਾ ਜਿਹਾ ਦੇਖ ਕੇ ਆਊਟਿੰਗ ਹੋਏਗੀ ਕਿ ਹਾਂ ਕਿਤੇ ਬਾਹਰ ਘੁੰਮ ਰਹੇ ਹਾਂ। ਚਲੋ ਉੱਥੇ ਜਾ ਕੇ ਮੈਂ ਆਪਣੇ ਵਲੋਗਸ ਕੰਟੀਨਿਊ ਕਰੂੰਗੀ, ਜਿਵੇਂ ਅਸੀਂ ਘੁੰਮਾਂਗੇ, ਜਾਵਾਂਗੇ, ਘਰ ਰਵਾਂਗੇ, ਸਭ ਮੈਂ ਵਲੋਗਸ ਬਣਾਉਂਗੀ। ਸੋ ਮੇਰੀ ਵੀਡੀਓ ਨੂੰ ਦੇਖਦੇ ਰਹਿਣਾ ਅਤੇ ਹਰ ਰੋਜ਼ ਇਸੇ ਤਰੀਕੇ ਨਾਲ ਮੈਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲਿਆਂਦੀ ਰਹੂੰਗੀ। ਅਤੇ ਮੇਰੀ ਕੱਲ੍ਹ ਵਾਲੀ ਵੀਡੀਓ ਤੇ ਕੱਲ੍ਹ ਜਾਂ ਮੈਂ ਪਰਸੋਂ ਪਾਈ ਸੀਗੀ, ਵੀਡੀਓ ਤੇ ਪਾਈ ਸੀਗੀ, ਤੇ ਉਹ ਵੀ ਮੈਨੂੰ ਦੱਸਣਾ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ ਹੈ। ਵੀ ਤੁਹਾਨੂੰ ਉੱਦਾਂ ਦੀ ਵੀਡੀਓਜ਼ ਚਾਹੀਦੀਆਂ ਤਾਂ ਮੈਂ ਉੱਦਾਂ ਦੀ ਵੀ ਜ਼ਰੂਰ ਲਿਆਇਆ ਕਰੂੰਗੀ ਤੁਹਾਡੇ ਲਈ। ਤੇ ਆਪਾਂ ਕੁਝ ਵਿੱਚ ਵਿੱਚ ਵਲੋਗਸ ਵੀ ਲਿਆਦਾ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਬਾਏ ਬਾਏ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜਾ ਪਹਿਲੀ ਵਾਰ ਆਇਆ ਮੇਰੇ ਚੈਨਲ ਤੇ। ਬਾਏ।